ਮੱਖਣ ਸ਼ਾਹ ਲੁਬਾਣੇ ਦਾ, ਉਸ ਮਰਦ ਸੂਰਮੇ ਦਾ ਨਾਮ ਸੁਣਿਆ ਵਾ, ਪੜ੍ਹਿਆ ਬਹੁਤ ਵਾਰ ਬਾਬੇ ਬਕਾਲੇ ਦੀ ਧਰਤੀ ਤੇ। ਉਹ ਮਰਦ ਸੂਰਮਾ, ਗੁਰੂ ਕਾ ਪਿਆਰਾ ਵਪਾਰੀ, ਜਿਹਦੇ ਆਪਣੇ ਜਹਾਜ਼ ਚੱਲਦੇ ਆ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਮਿਲਿਆ ਤੇ ਕੋਠੇ ਚੜ੍ਹ ਕੇ ਰੌਲਾ ਪਾਇਆ, ਗੁਰ ਲਾਧੋ ਰੇ, ਗੁਰ ਲਾਧੋ ਰੇ, ਗੁਰ ਲਾਧੋ ਰੇ। ਤੇ ਸਾਧ ਸੰਗਤ, ਉਸ ਵਕਤ ਤੇ 22 ਮੰਜੀਆਂ ਸਨ। ਕਿੰਨੀਆਂ ਸਨ ਜੀ? ਤੇ ਅੱਜ 22,000 ਨੇ। ਮਾਫ ਕਰਿਓ, ਅੱਜ ਕਿੰਨੀਆਂ ਨੇ? 22,000। ਮੈਂ ਘੱਟ ਕਹਿ ਰਿਹਾ, 50,000 ਤੋਂ ਹੀ ਵੱਧ ਹੋਣੀਆਂ ਵਾ। ਅੱਜ ਸਾਖੀ ਸੁਣਨ ਦਾ ਮਤਲਬ ਇਹ ਨਹੀਂ ਕਿ ਮੱਖਣ ਸ਼ਾਹ ਲੁਬਾਣੇ ਨੇ ਗੁਰੂ ਲੱਭਿਆ। ਗੁਰੂ ਤੇ ਪਹਿਲੇ ਸੀ, ਮਹਾਰਾਜ ਨੂੰ ਪ੍ਰਗਟ ਕੀਤਾ, ਮਹਾਰਾਜ ਲੱਭ ਕੇ ਦੁਨੀਆ ਤੇ ਦੱਸਿਆ ਵੀ ਗੁਰੂ ਇੱਥੇ ਆ ਤੁਹਾਡਾ। ਤੇ ਸਾਧ ਸੰਗਤ, ਅੱਜ ਹਰ ਇੱਕ ਨੂੰ ਮੱਖਣ ਸ਼ਾਹ ਲੁਬਾਣਾ ਬਣਨਾ ਪੈਣਾ ਜੀ। ਸਾਖੀ ਸੁਣਨ ਦਾ ਮਤਲਬ ਇਹ ਹੈ, ਸਾਖੀ ਸੁਣਨ ਦਾ ਮਤਲਬ ਇਹ ਨਹੀਂ ਕਿ ਸਾਖੀ ਸੁਣ ਲਈ ਤੇ ਕੱਪੜੇ ਝਾਰੇ ਤੇ ਘਰਾਂ ਨੂੰ ਚਲੇ ਗਏ। ਸਾਖੀ ਸੁਣ ਕੇ ਭਾਈ ਮੱਖਣ ਸ਼ਾਹ ਦੇ ਰਾਹ ਤੇ ਤੁਰਨਾ ਪੈਣਾ ਜੀ, ਤਾਂ ਹੀ ਸਾਖੀ ਸੁਣਨ ਦਾ ਮਤਲਬ ਹੈ। ਗੁਰੂ ਕੇ ਸਿੱਖ ਭਾਈ ਮੱਖਣ ਸ਼ਾਹ ਲੁਬਾਣੇ ਨੇ ਕੋਠੇ ਚੜ੍ਹ ਕੇ ਰੌਲਾ ਪਾਇਆ, ਗੁਰ ਲਾਧੋ ਰੇ, ਗੁਰ ਲਾਧੋ ਰੇ। ਤੇ ਅੱਜ ਸਿੱਖਾ ਭਾਈ ਮੱਖਣ ਸ਼ਾਹ ਵਾਲੀ ਜੁਰਤ, ਭਾਈ ਮੱਖਣ ਸ਼ਾਹ ਵਾਲੀ ਉਹ ਸਪਿਰਿਟ ਤੇਰੇ ਅੰਦਰ ਵੀ ਆਣੀ ਚਾਹੀਦੀ ਹੈ। ਤੇ ਅੱਜ ਤੈਨੂੰ ਦੁਨੀਆ ਤੇ ਰੌਲਾ ਪਾ ਕੇ ਕਹਿਣਾ ਪਏਗਾ ਕਿ ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰਸਿੱਖਾ ਤੇਰਾ ਗੁਰੂ ਕੇਵਲ ਗੁਰੂ ਗ੍ਰੰਥ ਸਾਹਿਬ ਹੈ। ਕਹਿਣਾ ਪਏਗਾ ਸਾਨੂੰ। ਅੱਜ ਮੰਜੀਆਂ ਬਹੁਤ ਜ਼ਿਆਦਾ ਨੇ, 22,000 ਨਹੀਂ, 50,000 ਤੋਂ ਹੀ ਵੱਧ ਹੋ ਸਕਦੀਆਂ। ਅੱਜ ਗੁਰੂ ਕੇ ਸਿੱਖਾ ਤੈਨੂੰ ਭਾਈ ਮੱਖਣ ਸ਼ਾਹ ਲੁਬਾਣੇ ਵਾਲਾ ਰੋਲ ਅਦਾ ਕਰਨਾ ਪੈਣਾ। ਭਾਈ ਮੱਖਣ ਸ਼ਾਹ ਲੁਬਾਣਾ ਜਦੋਂ ਸ਼ੀਏ ਮਸੰਦ ਨੇ ਗੋਲੀ ਚਲਾਈ ਨਾ, ਜਿਹੜਾ ਧੀਰ ਮਲੀਏ ਨੇ ਭੇਜਿਆ ਸੀ, ਤੇ ਉਹ ਗੁਰੂ ਕਾ ਸਿੱਖ ਵਪਾਰੀ ਸੀ, ਜਿਹਨੂੰ ਤੁਹਾਨੂੰ ਪਤਾ ਜਿਹੜਾ ਅੱਜ ਵੀ ਵਪਾਰ ਕਰਦਾ, ਉਹਨੇ ਨਾਲ ਆਪਣੇ ਅੰਗ ਰੱਖੇ ਵੀ ਰੱਖੇ ਹੁੰਦੇ ਆ, ਬੋਡੀਗਾਰਡ ਵੀ ਰੱਖੇ ਹੁੰਦੇ ਆ। ਜਦੋਂ ਮਹਾਰਾਜ ਤੇ ਗੋਲੀ ਚਲਾਈ ਤੇ ਭਾਈ ਮੱਖਣ ਸ਼ਾਹ ਲੁਬਾਣੇ ਨੇ ਉਹਦੀਆਂ ਮੁਸ਼ਕਾਂ ਬੰਨ੍ਹ ਕੇ, ਨੂੜ ਕੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਅੱਗੇ ਪੇਸ਼ ਕੀਤਾ। ਤੇ ਮਹਾਰਾਜ ਸੱਚੇ ਪਾਤਸ਼ਾਹ ਦਿਆਲੂ ਗੁਰੂ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਇਹਨੂੰ ਮਾਫ ਕਰ ਦਿਓ, ਜਾਣ ਦਿਓ। ਕਈ ਵਾਰ ਨਾ ਧਿਆਨ ਦਿਓ, ਇਹ ਨੁਕਤਾ ਬੜਾ ਕਮਾਲ ਦਾ ਜੇ। ਅਸੀਂ ਤੇ ਆਪਣੇ ਐਵੇਂ ਕਿਸੇ ਨੂੰ ਤੂਲ ਦੇਈ ਜਾਂਦੇ ਆ, ਛੋਟੇ ਮੋਟਿਆਂ ਨੂੰ, ਉਹਨਾਂ ਦੇ ਵਿਰੋਧ ਕਰਕੇ ਉਹਨਾਂ ਨੂੰ ਤਾਂਹ ਚਾੜ੍ਹਤਾ, ਸਿਰ ਤੇ ਬਿਠਾ ਲਿਆ। ਕਈ ਵਾਰ ਦੁਸ਼ਮਣ ਨੂੰ ਇਗਨੋਰ ਕਰ ਦਿਓ, ਵੈਸੇ ਹੀ ਮਰ ਜਾਂਦਾ। ਜੇ ਮਹਾਰਾਜ ਸ਼ੀਏ ਮਸੰਦ ਨੂੰ ਉੱਥੇ ਸਜ਼ਾ ਦਿੰਦੇ ਤੇ ਸ਼ੀਏ ਮਸੰਦ ਨੇ ਹੋਰ ਹਾਈਲਾਈਟ ਹੋ ਜਾਣਾ ਸੀ। ਮਹਾਰਾਜ ਨੇ ਕਿਹਾ, ਛੱਡ ਦਿਓ ਇਹਨੂੰ, ਜਾਣ ਦਿਓ। ਅੱਜ ਸ਼ੀਆ ਮਸੰਦ ਕਿੱਥੇ ਹੈ ਜੀ? ਧੀਰ ਮਲੀਏ ਕਿੱਥੇ ਨੇ? ਕੋਈ ਨਾਂ ਲੈਂਦਾ ਉਹਨਾਂ ਦਾ?
ਭਾਈ ਮੱਖਣ ਸ਼ਾਹ ਲੁਬਾਣਾ ਗੁਰੂ ਕਾ ਬੱਬਰ ਸ਼ੇਰ। ਉਹ ਕਹਿੰਦਾ, ਮਹਾਰਾਜ ਹੁਕਮ ਕਰੋ, ਇਹਨੂੰ ਹੁਣੇ ਦੋ ਫਾੜ ਕਰ ਦਈਏ, ਹੁਣੇ ਇਹਦਾ ਕੀਤੀ ਦਾ ਸਜ਼ਾ, ਇਹਨੂੰ ਸਜ਼ਾ ਦੇ ਦਈਏ। ਮੇਰੇ ਗੁਰੂ ਤੇਗ ਬਹਾਦਰ, ਗੁਰੂ ਦਿਆਲੂ ਗੁਰੂ ਕਹਿਣ ਲੱਗੇ, ਜਾਣ ਦਿਓ, ਛੱਡ ਦਿਓ ਇਹਨੂੰ। ਸ਼ੀਆਂ ਮਸੰਦ ਵੀ ਨਹੀਂ ਲੱਭਦਾ ਅੱਜ, ਧੀਰ ਮਲੀ ਵੀ ਨਹੀਂ ਲੱਭਦੇ। ਜਦੋਂ ਕਿਤੇ ਵੱਡੇ ਵੱਡੇ ਤੁਸੀਂ ਆਪਣੇ ਦੁਸ਼ਮਣਾਂ ਨੂੰ ਇਗਨੋਰ ਕਰਦੇ ਹੋ ਨਾ, ਉਹ ਵੈਸੇ ਹੀ ਮਰ ਜਾਂਦਾ। ਇਗਨੋਰ ਕਰਨਾ ਜ਼ਿੰਦਗੀ 'ਚ ਸਿੱਖੋ। ਦੇਖ ਕੇ ਅਣਡਿੱਠ ਕੀਤਾ, ਇਹ ਗੱਲ ਪੜ੍ਹਨੀ ਨਹੀਂ, ਜ਼ਿੰਦਗੀ 'ਚ ਲਾਗੂ ਕਰਨੀ ਆ ਜੀ। ਗੱਲ ਵੇਖੋ, ਨਿੱਕੇ ਨਿੱਕੇ ਵਿਚਾਰ ਆ, ਨੁਕਤੇ ਨੇ ਜ਼ਿੰਦਗੀ ਦੇ। ਅਸੀਂ ਮਹਾਰਾਜ ਦੇ ਜੀਵਨ ਪੜ੍ਹਦੇ ਆ, ਜੀਵਨ ਨੂੰ ਸਮਝਣਾ ਤੇ ਲਾਗੂ ਆਪਣੀ ਜ਼ਿੰਦਗੀ ਤੇ ਅੱਜ ਕਰ ਲੈਣਾ। ਮੱਖਣ ਸ਼ਾਹ ਦੀ ਸਾਖੀ ਸੁਣਨੀ ਹੈ, ਪਰ ਆਪ ਮੱਖਣ ਸ਼ਾਹ ਦਾ ਰੋਲ ਅਦਾ ਸਿੱਖਾ ਕਰਨਾ ਪੈਣਾ ਹੀ ਅੱਜ। ਅੱਜ ਬਣਨਾ ਪੈਣਾ ਭਾਈ ਮੱਖਣ ਸ਼ਾਹ ਲੁਬਾਣਾ। ਉਸ ਗੁਰੂ ਕੇ ਬੱਬਰ ਸ਼ੇਰ ਭਾਈ ਮੱਖਣ ਸ਼ਾਹ ਲੁਬਾਣੇ ਨੇ ਦੁਨੀਆ ਨੂੰ ਦੱਸਿਆ, ਇਹ ਝੂਠੇ ਬੈਠੇ ਨੇ 22 ਮੰਜੀਆਂ ਲਾ ਕੇ, ਅਸਲ ਮੇਰਾ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਨੇ। ਰੋਲਾ ਪਾ ਕੇ ਕਹਿ ਦਿੱਤਾ। ਤੇ ਅੱਜ ਸਿੱਖਾ ਤੈਨੂੰ ਵੀ ਰੋਲਾ ਪਾ ਕੇ ਕਹਿਣਾ ਪੈਣਾ ਹੈ, ਸਿੱਖਾ ਕਿੱਥੇ ਤੁਰਿਆ ਫਿਰਦਾ ਭੇਖੀ ਦੰਬੀਆਂ ਦੇ ਡੇਰਿਆਂ ਤੇ? ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦਾ ਸਿੱਖ ਬਣ ਕੇ ਭਾਈ ਮੱਖਣ ਸ਼ਾਹ ਲੁਬਾਣੇ ਦਾ ਰੋਲ ਅਦਾ ਕਰ ਤੇ ਦੁਨੀਆ ਨੂੰ ਦੱਸ ਸਿੱਖਾ, ਤੇਰਾ ਗੁਰੂ ਧੰਨ ਸ਼੍ਰੀ ਗੁਰੂ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੈ। ਤੇ ਸਾਧ ਸੰਗਤ, ਜਦੋਂ ਇਹ ਜੀਵਨ ਅੰਦਰ ਵਿਚਾਰ ਇਦਾਂ ਸਾਖੀਆਂ ਨੂੰ ਸਮਝ ਕੇ ਅੰਦਰ ਧਾਰਨ ਕਰਾਂਗੇ ਨਾ, ਤੁਰਾਂਗੇ, ਤੇ ਸਾਧ ਸੰਗਤ ਇਤਿਹਾਸ ਪੜ੍ਹੇ ਦਾ, ਇਤਿਹਾਸ ਸੁਣਾਏ ਦਾ, ਵਿਚਾਰਨ ਦਾ ਉਸ ਦਿਨ ਹੀ ਲਾਹਾ ਮਿਲਣਾ। ਸਾਧ ਸੰਗਤ, ਗੁਰੂ ਕਿਰਪਾ ਕਰੇ।